ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਰਾਤ ਦੇ ਸਮੇਂ ਪੰਜਾਬ ਦੇ ਮੌਸਮ ਦੀ ਜਾਣਕਾਰੀ ਕੀ ਹੈ, ਕਿਸਾਨਾਂ ਦੇ ਲਈ ਮੌਸਮ ਕਿਵੇਂ ਦਾ ਰਹੇਗਾ, ਕੀ ਸਾਵਧਾਨੀ ਰੱਖਣ ਦੀ ਜ਼ਰੂਰਤ ਹੈ, ਮੌਸਮ ਦੇ ਵਿੱਚ ਕੀ ਹਲਚਲ ਹੈ, ਕੀ ਠੰਡ ਧੁੰਦ ਦੇ ਹਾਲਾਤ ਨੇ, ਮੀਂਹ ਦੀ ਗਤੀਵਿਧੀ ਕਦੋਂ ਹੋ ਸਕਦੀ ਹੈ ਤੇ ਕਿਸ ਤਰੀਕੇ ਦੀ ਸਾਨੂੰ ਹਲਚਲ ਜਿਹੜੀ ਹੈ ਉਹ ਪੱਛਮੀ ਸਿਸਟਮ ਜਿਹੜੇ ਪੰਜਾਬ ਵੱਲ ਕੂਚ ਕਰ ਰਹੇ ਨੇ ਉਹਨਾਂ ਤੋਂ ਦੇਖਣ ਨੂੰ ਮਿਲੇਗੀ। ਦਿਨ ਦੇ ਵਿੱਚ ਮੌਸਮ ਬੇਸ਼ੱਕ ਖੁੱਲ੍ਹਾ ਹੋਇਆ ਸੀ, ਧੁੱਪ ਲੱਗੀ ਹੈ ਚੰਗੀ, ਹਾਲਾਤ ਜਿਹੜੇ ਨੇ ਉਹ ਗਰਮੀ ਵਾਲੇ ਬਣੇ ਹੋਏ ਨੇ। ਤੁਹਾਡੇ ਇਲਾਕੇ ਦੇ ਮੌਸਮ ਦੇ ਕੀ ਹਾਲਾਤ ਨੇ ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਜਿਹੜੀ ਹੈ ਉਹ ਤੁਹਾਨੂੰ ਸਮੇਂ ਸਿਰ ਮਿਲਦੀ ਰਹਿ ਸਕੇ। ਗੱਲ ਕਰਾਂਗੇ ਪੱਛਮੀ ਸਿਸਟਮ ਦੇ ਹਾਲਾਤਾਂ ਦੀ ਤਾਂ ਲਗਾਤਾਰ ਬੱਦਲੀ ਸਿਸਟਮ ਪੰਜਾਬ ਵੱਲ ਕੂਚ ਕਰ ਰਹੇ ਨੇ। ਪਹਾੜੀ ਖੇਤਰਾਂ 'ਚ ਵੀ ਸਿਸਟਮ ਹੈ, ਬੱਦਲੀ ਸਿਸਟਮ ਪਹਾੜੀ ਖੇਤਰਾਂ ਤੋਂ ਇਲਾਵਾ ਪੱਛਮੀ ਇਲਾਕੇ ਵਿੱਚ ਵੀ ਹਨ, ਜੋ ਕਿ ਅੱਧ ਰਾਤ ਤੋਂ ਬਾਅਦ ਪੰਜਾਬ ਵਿੱਚ ਕੂਚ ਕਰਨਗੇ, ਜਿਨ੍ਹਾਂ ਨਾਲ ਰਾਤ ਤੋਂ ਹੀ ਧੁੰਦ ਅਤੇ ਬੱਦਲਵਾਈ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇਵੇਗਾ। ਆਉਂਦੇ ਦੋ ਦਿਨ ਇਸੇ ਤਰੀਕੇ ਦਾ ਮਾਹੌਲ ਬਣਿਆ ਰਹੇਗਾ। ਇਸ ਬੱਦਲਵਾਈ ਤੋਂ ਕੋਈ ਵੱਡੀ ਮੀਂਹ ਦੀ ਉਮੀਦ ਤਾਂ ਨਹੀਂ ਹੈ, ਪਰ ਹਾਂ ਠੰਡ ਦੇ ਹਾਲਾਤ ਜ਼ਰੂਰ ਵੱਧ ਸਕਦੇ ਨੇ, ਕਿਉਂਕਿ ਸੂਰਜ ਨੂੰ ਕਿਤੇ ਨਾ ਕਿਤੇ ਇਹ ਠੱਲ ਜ਼ਰੂਰ ਪਾਉਣਗੇ। ਧੁੰਦ ਅਤੇ ਬੱਦਲਵਾਈ ਦੇ ਕਾਰਨ ਧੁੱਪ ਘੱਟ ਲੱਗੇਗੀ, ਜਿਸ ਦੇ ਹਾਲਾਤ ਜਿਹੜੇ ਨੇ ਠੰਡ ਦੇ ਬਣਦੇ ਹੋਏ ਦਿਖਾਈ ਦੇ ਸਕਦੇ ਨੇ। ਅਗਰ ਗੱਲ ਕੀਤੀ ਜਾਵੇ ਤਾਂ ਦਿਨ ਦੇ ਤਾਪਮਾਨ ਬਾਈ ਡਿਗਰੀ ਤੋਂ ਪਾਰ ਚਲੇ ਗਏ ਸੀ ਅੱਜ, ਪਰ ਰਾਤ ਦੇ ਤਾਪਮਾਨ ਪੱਛਮੀ ਹਵਾ ਚੱਲਣ ਦੇ ਕਾਰਨ ਦਸ ਬਾਰਾਂ ਡਿਗਰੀ ਤੱਕ ਹੀ ਬਣੇ ਰਹਿਣਗੇ ਤੇ ਸਵੇਰ ਦੇ ਤਾਪਮਾਨ ਅੱਠ ਨੌ ਡਿਗਰੀ ਤੱਕ ਆ ਜਾਣਗੇ, ਜਿਸ ਦੇ ਨਾਲ ਸਵੇਰ ਦੇ ਸਮੇਂ ਜ਼ਿਆਦਾ ਠੰਡ ਦੇਖਣ ਨੂੰ ਮਿਲੇਗੀ, ਪਰ ਰਾਤ ਦੇ ਸਮੇਂ ਜਿਹੜਾ ਮੌਸਮ ਉਹ ਠੀਕ ਹੀ ਬਣਿਆ ਰਹੇਗਾ। ਗੱਲ ਕਰਾਂਗੇ ਜਿਹੜੇ ਹਾਲਾਤ ਨੇ ਇਹ ਲਗਾਤਾਰ ਇਸੇ ਤਰੀਕੇ ਨਾਲ ਬਰਕਰਾਰ ਰਹਿਣ ਦੀ ਉਮੀਦ ਹੈ ਆਉਂਦੇ ਦੋ ਤਿੰਨ ਦਿਨ, ਜੋ ਕਿ ਕਿਸਾਨਾਂ ਨੂੰ ਥੋੜ੍ਹਾ ਜਿਹਾ ਚਿੰਤਾ ਦੇ ਵਿੱਚ ਪਾ ਸਕਦੇ ਨੇ, ਕਿਉਂਕਿ ਪਾਣੀ ਲਗਾਉਣ ਦਾ ਸਮਾਂ ਕਣਕ ਨੂੰ ਚੱਲ ਰਿਹਾ ਹੈ। ਅਜਿਹੇ ਦੇ ਵਿਚਕਾਰ ਕਿਸਾਨਾਂ ਦੇ ਮਨ ਵਿੱਚ ਦੋ ਚਿੱਤੀ ਆ ਸਕਦੀ ਹੈ ਕਿ ਪਾਣੀ ਲਗਾਇਆ ਜਾਵੇ ਜਾਂ ਨਾ। ਤੁਸੀਂ ਬੇਸ਼ੱਕ ਖੇਤ ਤੁਹਾਡੇ ਸੁੱਕੇ ਹੋਏ ਨੇ ਤਾਂ ਤੁਸੀਂ ਪਾਣੀ ਲਗਾ ਦਿਓ, ਕਿਉਂਕਿ ਧੁੱਪ ਲੱਗਣ ਦੇ ਕਾਰਨ ਖੇਤ ਕਿਤੇ ਨਾ ਕਿਤੇ ਪਾਣੀ ਸੋਖ ਲੈਣਗੇ, ਪਾਣੀ ਪੀ ਜਾਣਗੇ, ਚੰਗੀ ਬੱਤ ਆ ਜਾਵੇਗੀ। ਕਣਕ ਦਾ ਕੱਦ ਇੰਨਾ ਜ਼ਿਆਦਾ ਨਹੀਂ ਹੋਇਆ ਕਿ ਕੋਈ ਚਿੰਤਾ ਦੀ ਗੱਲ ਹੋਵੇ। ਅਤੇ ਬਾਕੀ ਖਾਦਾਂ ਸਪਰੇਹਾਂ ਦੇ ਲਈ ਅਨੁਕੂਲ ਮੌਸਮ ਬਣ ਰਿਹਾ ਹੈ। ਕੋਈ ਕਿਸੇ ਤਰੀਕੇ ਦੀ ਲੇਟ ਕਣਕ ਜਾਂ ਕੋਈ ਫਸਲ ਨੂੰ ਖਾਦ ਸਪਰੇਅ ਕਰਨੀ ਹੈ ਤੁਸੀਂ ਆਰਾਮ ਨਾਲ ਕਰ ਸਕਦੇ ਹੋ। ਬਾਕੀ ਮੌਸਮ ਦੀ ਨਵੀਂ ਅਪਡੇਟ ਜਿਹੜੀ ਕੱਲ੍ਹ ਸਵੇਰ ਦੀ ਹੋਵੇਗੀ, ਤੁਹਾਡੇ ਤੱਕ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube Wale Farmer ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।